ਹਾਂ ਬਈ, ਜਹਾਜ਼ ਚੜ੍ਹ ਕੇ ਸੱਤ ਸਮੁੰਦਰਾਂ ਤੋਂ ਪਾਰ ਭਾਈ ਆ ਗਿਆ ਕੈਨੇਡਾ ਤੋਂ ਯੂਨੀਵਰਸਿਟੀ ਮੋਰਚੇ ਵਿੱਚ ਸਟੂਡੈਂਟਾਂ ਦੀ ਮਦਦ ਕਰਨ। ਵੀਰੇ, ਐਡੀ ਦੂਰੋਂ ਯਾਰ, ਇੱਥੇ ਤਾਂ ਕਈ ਨੇੜੇ ਵਾਲੇ ਵੀ ਨਹੀਂ ਪਹੁੰਚੇ।
ਦੇਖੋ ਜੀ, ਖਿੱਚ ਦੀ ਗੱਲ ਹੁੰਦੀ ਹੈ। ਮੈਂ ਮੇਰੀ ਜ਼ਿੰਦਗੀ ਦੇ ਪੰਜ ਛੇ ਸਾਲ ਇਸ ਯੂਨੀਵਰਸਿਟੀ 'ਚ ਲੰਘੇ ਨੇ। ਇੱਕ ਇੱਕ ਚੱਪੇ ਨਾਲ ਕਹਿ ਲਓ ਜਾਂ ਇੱਕ ਇੱਕ ਰੋਡ ਤੇ ਮੇਰੀਆਂ ਯਾਦਾਂ।
ਕੀ ਕਹਿੰਦੇ ਹੁੰਦੇ, ਯਾਦਾਂ ਜੁੜੀਆਂ।
ਯਾਦਾਂ।
ਉਹ ਇੱਕ ਮੋਹ, ਇੱਕ ਉਹ ਜਿਹੜਾ ਸਮਾਂ ਬਤੀਤ ਕੀਤਾ ਹੁੰਦਾ।
ਹਾਂਜੀ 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 ਕੁਝ ਘਰ ਦੇ ਕੰਮ ਸੀ, ਉਸ ਕਰਕੇ ਮੈਂ ਆਇਆ ਸੀ, ਬਟ ਮੈਨੂੰ ਐ ਸੀ ਕਿ ਚਲੋ ਉਹ ਕੰਮ ਵੀ ਹੁੰਦੇ ਰਹਿਣਗੇ, ਇਹ ਕੰਮ ਵੀ ਜ਼ਰੂਰੀ ਹੈ।
ਤੇ ਭਾਜੀ, ਅਹ ਕੀ ਲੱਗਦਾ ਤੁਹਾਨੂੰ ਹੁਣ ਜਿੱਦਾਂ ਮਤਲਬ ਪੰਜਾਬ ਦੇ ਵਿੱਚ ਬਾਹਰੋਂ ਹੋਰ ਵੀ ਵੀਰ ਆ ਰਹੇ? ਮੈਂ ਸੁਣਨ ਵਿੱਚ ਆਇਆ ਸੀ, ਕਹਿੰਦੇ ਵੀ ਬਾਹਰੋਂ ਵੀ ਬੰਦੇ ਆ ਰਹੇ ਸਪੈਸ਼ਲ ਯੂਨੀਵਰਸਿਟੀ ਨੂੰ ਬਚਾਉਣ ਲਈ।
ਆਉਣਾ ਚਾਹੀਦਾ ਜੀ। ਜਿਹੜਾ ਜਿਹੜਾ ਬੰਦਾ ਆ ਸਕਦਾ ਹੈ, ਪੋਸੀਬਲ ਹੈ ਜਿੱਥੇ ਆਉਣਾ, ਉਸ ਬੰਦੇ ਨੂੰ ਜ਼ਰੂਰ ਆਉਣਾ ਚਾਹੀਦਾ ਹੈ। ਯੂਨੀਵਰਸਿਟੀ ਸਾਰਿਆਂ ਦੀ ਸਾਂਝੀ ਹੈ। ਯੂਨੀਵਰਸਿਟੀ ਤਿੰਨ ਚਾਰ ਸਟੇਟਾਂ ਨੂੰ ਸਰਵ ਕਰ ਰਹੀ ਹੈ, ਪੰਜਾਬ, ਹਰਿਆਣਾ, ਹਿਮਾਚਲ। ਜੇ ਸਾਰੇ ਲੋਕ ਆਉਣਗੇ ਤਾਂ ਬਹੁਤ ਵਧੀਆ ਗੱਲ ਹੈ। ਸਰਕਾਰੀ ਯੂਨੀਵਰਸਿਟੀਆਂ ਹੈ ਹੀ ਕਿੰਨੀਆਂ ਕੁ ਹੈ। ਇਹਨੂੰ ਬਚਾ ਲਾਂਗੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਫਿਰ
ਨਹੀਂ ਭਾਜੀ, ਅਹ ਪਹਿਲਾਂ ਜਦੋਂ ਤੁਸੀਂ ਇਸ ਬਾਰੇ ਸੁਣਿਆ ਸੀ ਵੀ ਇਦਾਂ ਇਦਾਂ ਹੋ ਰਿਹਾ ਆ, ਉਦੋਂ ਤੁਹਾਡੇ ਮਨ ਵਿੱਚ ਪਹਿਲਾਂ ਵੀਡੀਓ ਦੇਖ ਕੇ ਪਹਿਲੀ ਵਾਰ ਤਾਂ ਤੁਹਾਡੇ ਮਨ ਵਿੱਚ ਉਦੋਂ ਕੀ ਆਇਆ ਸੀ?
ਮੈਂ ਜਦੋਂ ਪਹਿਲੀ ਵਾਰ ਵੇਖਿਆ ਸੀ ਨਾ, ਤਾਂ ਮੈਨੂੰ ਜ਼ਿਆਦਾ ਸਰਪ੍ਰਾਈਜ਼ ਨਹੀਂ ਹੋਇਆ ਮੈਂ, ਕਿਉਂਕਿ ਪਿਛਲੇ ਜਦੋਂ ਦੀ ਸੈਂਟਰਲ ਗਵਰਨਮੈਂਟ, ਸੈਂਟਰ 'ਚ ਮੋਦੀ ਸਰਕਾਰ ਹੈ, ਉਦੋਂ ਦੀਆਂ ਚੀਜ਼ਾਂ ਹੋ ਰਹੀਆਂ। ਪ੍ਰਾਈਵੇਟਾਈਜੇਸ਼ਨ ਤੇ ਬਹੁਤ ਫੋਕਸ ਕਰ ਰਹੇ ਆ, ਉਹ ਪ੍ਰਮੋਟ ਕਰ ਰਹੇ ਆ ਔਰ ਕਰ ਰਹੇ ਆ। ਪਹਿਲਾਂ ਵੀ ਦੋ ਹਜ਼ਾਰ ਸਤਾਰਾਂ 'ਚ ਜਾਂ ਅਠਾਰਾਂ 'ਚ ਇੱਕ ਫੀਸ ਵਧਾਈ ਸੀ ਇਹਨਾਂ ਨੇ ਬਹੁਤ ਜ਼ਿਆਦਾ, ਉਦੋਂ ਵੀ ਬਹੁਤ ਵੱਡਾ ਰੌਲਾ ਹੋਇਆ ਸੀ। ਉਸ ਤੋਂ ਬਾਅਦ ਇੱਕ ਦੋ ਹੋਰ ਵੀ ਚੀਜ਼ਾਂ ਹੋਈਆਂ ਮੇਰੇ ਟਾਈਮ। ਫਿਰ ਤਿੰਨ ਸਾਲ ਹੋ ਗਏ ਹੁਣ ਮੈਨੂੰ ਕੈਨੇਡਾ, ਹੁਣ ਆ ਦੇਖਿਆ ਚੱਲੀ ਜਾਂਦਾ। ਨਾਰਮਲ ਹੈ, ਇਹਨਾਂ ਨੇ ਇਹੀ ਕੁਝ ਕਰਨਾ ਹੈ, ਸੈਂਟਰ ਸਰਕਾਰ ਨੇ ਇਹੀ ਕਰਨਾ ਹੈ। ਕੋਈ ਹੈਰਾਨ ਹੋਣ ਵਾਲੀ ਗੱਲ ਨਹੀਂ ਹੈ, ਸੈਂਟਰ ਸਰਕਾਰ ਦੀ ਫਿਤਰਤ ਹੈ, ਉਹਨਾਂ ਦਾ ਹੈ ਹੀ ਹਿਸਾਬ ਹੈ ਕਿ ਇਹੀ।
ਤੇ ਭਾਜੀ, ਲਾਸਟ ਵਿੱਚ ਆਪਣਾ ਦੱਸ ਵੀ ਦੇ ਕੈਨੇਡਾ 'ਚ ਰਹਿਣਾ ਕਿੱਥੇ, ਕਦੇ ਇਦਾਂ ਨਾ ਸੋਚ ਲੈਣ ਵੀ ਐਵੇਂ ਹੀ ਕਹਿਤਾ ਵੀ ਕੈਨੇਡਾ 'ਚ ਆਇਆ ਮੁੰਡਾ।
ਕੈਨੇਡਾ 'ਚ ਮੈਂ ਓਨਟਾਰੀਓ ਸਟੇਟ 'ਚ ਰਹਿਣਾ, ਕਿਚਨਰ ਸਿਟੀ ਹੈ ਮੇਰੀ। ਹਾਂਜੀ।
ਨਾਂ ਸੁਣਿਆ ਮੈਂ ਵੀ।
ਕਿਚਨਰ ਕਿਚਨਰ ਸਿਟੀ 'ਚ ਰਹਿਣਾ।
ਅੱਛਾ, ਉੱਥੇ ਰਹਿਣਾ?
ਹਾਂਜੀ, ਉੱਥੇ।
ਉਦਾਂ ਤੇਰੇ ਗਵਾਂਢੀਆਂ ਨੇ ਤਾਂ ਪਛਾਣ ਹੀ ਲੈਣਾ, ਪਛਾਣ ਲਿਆ ਮੁੰਡਾ, ਇਹ ਕੈਨੇਡਾ 'ਚੋਂ ਆਇਆ ਭਰਾ। ਇਹ ਕੋਲੋਂ ਨਹੀਂ ਏਦਾਂ ਕਿਸੇ ਨੂੰ ਕਹਿਤਾ ਵੀ ਤੈਨੂੰ ਕੈਨੇਡਾ 'ਚੋਂ ਕਹਿ ਦੇਣਾ ਤੇ ਵੀਡੀਓ ਬਣਾਉਣੀ ਆ। ਇਹ ਵਾਕਈ ਜਿਹੜੇ ਸਟੂਡੈਂਟ ਇੱਥੇ ਪੜ੍ਹ ਕੇ ਗਏ ਆ ਯੂਨੀਵਰਸਿਟੀ ਨੂੰ ਬਚਾਉਣ ਲਈ, ਇਸ ਵੇਲੇ ਉਹ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਆ ਭਾਈ। ਤੇ ਦੇਖਦੇ ਆ ਭਾਈ ਬਈ ਤੁਹਾਡੇ ਜਿਹੜੇ ਚਰਨ ਆ ਕਦੋਂ ਯੂਨੀਵਰਸਿਟੀ 'ਚ ਪੈਂਦੇ ਆ।